ਅੱਜ ਲੋਕ ਸਭਾ ਹਲਕਾ ਬਠਿੰਡਾ ਦੇ ਜਿਹੜੇ ਉਮੀਦਵਾਰ ਖੜੇ ਹੋਏ ਨੇ, ਆਮ ਆਦਮੀ ਪਾਰਟੀ ਦਾ ਉਮੀਦਵਾਰ ਵੀ ਖੜਾ ਹੋਇਆ, ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਵੀ ਖੜਾ, ਸ਼੍ਰੋਮਣੀ ਅਕਾਲੀ ਦਲ ਮਾਨ ਦਾ ਵੀ ਖੜਾ ਹੋਇਆ, ਕਾਂਗਰਸ ਵੱਲੋਂ ਵੀ ਖੜਾ ਕੀਤਾ ਗਿਆ ਤੇ ਆਪ ਪਾਰਟੀ ਦਾ ਵੀ ਖੜਾ ਕੀਤਾ ਤੇ ਆਜ਼ਾਦ ਉਮੀਦਵਾਰ ਵੀ ਖੜੇ ਕੀਤੇ ਗਏ ਨੇ। ਅੱਜ ਅਸੀਂ ਮਾਨਸਾ ਹਲਕੇ ਦੇ ਪਿੰਡ ਬਰਨਾਲਾ ਦੇ ਵਿੱਚ ਆਏ ਹੋਏ ਹਾਂ, ਜਿੱਥੇ ਅਸੀਂ ਜੋ ਜਿਨ੍ਹਾਂ ਨੇ ਕਾਫੀ ਲੰਮੇ ਸਮੇਂ ਤੋਂ ਵੋਟਾਂ ਪਾ ਰਹੇ ਨੇ, ਅੱਜ ਅਸੀਂ ਨਾਲ ਗੱਲਬਾਤ ਕਰਦੇ ਹਾਂ ਵੀ ਜਿਹੜੇ ਉਮੀਦਵਾਰ ਖੜੇ ਹੋਏ ਨੇ, ਕਿਹੜੀ ਪਾਰਟੀ ਤੇ ਕਿਹੜਾ ਉਮੀਦਵਾਰ ਸਾਡੇ ਜ਼ਿਲ੍ਹਾ ਮਾਨਸਾ ਅਤੇ ਲੋਕ ਸਭਾ ਹਲਕਾ ਬਠਿੰਡਾ ਦੇ ਹਿੱਤ ਵਿੱਚ ਕੰਮ ਕਰੇਗਾ। ਤਾਂ ਆਓ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਅ, ਖਾਲਸਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਜ ਲੋਕ ਸਭਾ ਦੀਆਂ ਚੋਣਾਂ ਸ਼ੁਰੂ ਹੋ ਗਈਆਂ, ਭਖ- ਭਖ ਚੁੱਕਿਆ ਅਖਾੜਾ ਚਾਰ ਚਾਰੇ ਪੰਜੇ ਪਾਰਟੀਆਂ ਤੋਂ ਆਪਦੇ ਉਮੀਦਵਾਰ ਖੜੇ ਕੀਤੇ ਗਏ ਨੇ ਤੇ ਤੁਹਾਨੂੰ ਕੀ ਲੱਗਦਾ ਵੀ ਕਿਹੜੀ ਪਾਰਟੀ, ਕਿਹੜਾ ਉਮੀਦਵਾਰ ਸਾਡੇ ਪੰਜਾਬ ਦਾ, ਪੰਜਾਬ ਤੋਂ ਪਹਿਲਾਂ ਬਠਿੰਡਾ ਤੇ ਮਾਨਸਾ ਜ਼ਿਲ੍ਹੇ ਦੇ ਹਿੱਤ ਦੀ ਗੱਲ ਕਰੇਗਾ?
ਜੀ। ਜੀ। ਇਹਨਾਂ ਪਾਰਟੀਆਂ ਦੇ ਵਿੱਚੋਂ ਕੋਈ ਵੀ ਨਹੀਂ ਕਰਦਾ, ਜਿਹੜੇ ਕਿ ਆਪਦੇ ਵੋਟਾਂ ਲੈ ਕੇ ਘਰ ਨੂੰ ਤੁਰਦੇ ਬਣਦੇ ਨੇ ਤੇ ਪਬਲਿਕ ਦਾ ਕੋਈ ਜ਼ਿੰਮੇਦਾਰ ਨਹੀਂ। ਆਪਣੋ ਆਪਣੇ ਝੋਲੇ ਭਰਦੇ ਨੇ, ਆਪਣੋ ਆਪਣੀਆਂ ਫੇਰੀਆਂ ਕਰਦੇ ਨੇ। ਕੋਈ ਇਹਨਾਂ ਚੋਂ ਇਹੋ ਜਿਹਾ ਬੰਦਾ ਨਹੀਂ ਜਿਹੜਾ ਕਿ ਰਾਜਨੀਤਿਕ ਕੋਈ ਦੁਨੀਆ ਦੀ ਸਾਰ ਲਵੇ।
ਤੇ ਤੁਸੀਂ ਇੱਕ ਗੱਲ ਦੱਸੋ ਸਾਨੂੰ ਵੀ ਜੇ ਤੁਹਾਡੇ ਕੋਲ ਆਉਂਦੇ ਨੇ, ਕੀ ਤੁਸੀਂ ਉਹਨਾਂ ਨੂੰ ਇਹ ਸਵਾਲ ਕਰਦੇ ਹੋ?
ਹਾਂ, ਜੇ ਬ- ਆ- ਆਉਣ, ਅਸੀਂ ਪੁੱਛਦੇ ਹਾਂ ਉਹਨਾਂ ਨੂੰ ਵੀ ਕੀ ਦੱਸੋ ਕੀ ਕੀਤਾ ਸਾਡੇ ਕੋਲੇ, ਜਿੱਤ ਕੇ ਆ ਕੇ ਮੁੜ ਕੇ ਕਦੇ ਗੱਲ ਕਰੀ, ਕਦੇ ਆ ਕੇ ਪੁੱਛਿਆ ਕੀ ਕ- ਬਣਦਾ, ਕੀ ਕਿਵੇਂ ਚੱਲ ਰਹੇ ਹੋ?
ਤੇ ਤੁਸੀਂ ਮਾਨਸਾ ਜ਼ਿਲ੍ਹੇ ਦੀਆਂ ਜਿਹੜੀਆਂ ਮੁਸ਼ਕਲਾਂ ਨੇ, ਜਿਹੜੇ ਐਮਪੀ ਬਣ ਕੇ ਗਏ ਨੇ ਤੋਂ ਪਹਿਲਾਂ ਪੰਦਰਾਂ ਤਿੰਨ ਵਾਰੀ ਪੰਦਰਾਂ ਸਾਲ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਅ, ਬਣੇ ਨੇ, ਉਹਨਾਂ ਨੂੰ ਕੋਈ ਇਸ ਤਰ੍ਹਾਂ ਦਾ ਸਵਾਲ ਜਾਂ ਉਦੋਂ ਪਹਿਲਾਂ ਕਾਂਗਰਸ ਦੇ ਸੀ, ਉਹਨਾਂ ਨੂੰ ਕੋਈ ਸਵਾਲ ਇਹੋ ਜਿਹੇ ਕੀਤੇ?
ਜੀ। ਪਹਿਲਾਂ ਕੋਈ ਕਰਦਾ ਨਹੀਂ ਸੀ, ਪਹਿਲਾਂ ਪਤਾ ਨਹੀਂ ਸੀ ਲੋਕਾਂ ਨੂੰ ਵੀ ਕੀ ਕਰ ਰਹੇ ਨੇ। ਉਹਨਾਂ ਨੂੰ ਵੋਟ ਦੇ ਆਪਦੇ ਹੱਕ ਦਾ ਹੀ ਨਹੀਂ ਪਤਾ ਸੀ ਵੀ ਕੀ ਬਣ ਰਿਹਾ। ਆਹ ਵੋਟ ਤਾਂ ਕਿ ਥੱਲੇ ਵਾਲੀ ਤਾਂ ਪਾ ਦਿਓ ਇਹਨੂੰ ਅਕਾਲੀਆਂ ਨੂੰ ਤੇ ਦੂਜੀ ਕਿਸੇ ਨੂੰ ਪਾ ਦਿਓ, ਇੱਥੋਂ ਤੱਕ ਸੀ ਕਿਸੇ ਨੂੰ ਪਾ ਦਿਓ।
ਤੇ ਹੁਣ ਤੁਸੀਂ ਜੇ ਤੁਹਾਡੇ ਕੋਲੇ ਆਉਣਗੇ ਤਾਂ ਤੁਸੀਂ ਉਹਨਾਂ ਨੂੰ ਸਵਾਲ ਕਰੋਗੇ?
ਅਸੀਂ ਪੱਕੇ ਕਰਾਂਗੇ।
ਤੇ ਫਿਰ ਤੁਸੀਂ ਮਾਨਸਾ ਜ਼ਿਲ੍ਹੇ ਦਾ ਕਿਹੜਾ ਸਵਾਲ ਜਿਹੜਾ ਸਾਡੇ ਮਾਨਸਾ ਜ਼ਿਲ੍ਹੇ ਦੇ ਹਿੱਤ ਲਈ ਹੋਵੇ, ਕਿਹੜਾ ਸਵਾਲ ਇਹੋ ਜਿਹਾ ਤੁਸੀਂ ਲਈ ਬੈਠੇ ਹੋ?
ਸਾਡੇ ਮਾਨਸਾ ਜ਼ਿਲ੍ਹੇ ਦਾ ਜਿਹੜਾ ਕਿ ਹਿੱਤ ਇਹ ਹੈ, ਜਿਹੜਾ ਕਿ ਭੂੰਦੜ ਸਾਹਿਬ ਨੇ ਇਹਨੇ ਸਾਡੇ ਮਾਨਸਾ ਜ਼ਿਲ੍ਹੇ ਦਾ ਪੱਟ- ਫੱਟੀ ਪੋਚਤੀ ਸਾਡੀ, ਇਹਨੇ ਮਤਲਬ ਰੇਹ ਕਰਤੀ। ਕਿਉਂ? ਇੱਥੋਂ ਦੇ ਐਮਐਲਏ ਨੂੰ ਕਾਮਯਾਬ ਨਹੀਂ ਹੋਣ ਦਿੰਦਾ ਉਹ। ਜੇ ਉਹ ਕਾਮਯਾਬ ਮਤਲਬ ਕਿ ਇੱਥੇ ਕਾਮਯਾਬ ਹੁੰਦਾ, ਉਹਨੂੰ ਐ ਵੀ ਮੇਰੀ ਘਟਦੀ ਹੈ ਇੱਥੇ, ਤਾਂ ਤੱਕ ਗੱਲ ਹੀ ਨਹੀਂ ਪਹੁੰਚਣ ਦਿੰਦਾ ਉਹ, ਇਹੋ ਜਿਹਾ ਬੰਦਾ ਉਹ।
ਤਾਂ ਕਾਫੀ ਨਿਰਾਸ਼ ਹੋ ਤੁਸੀਂ ਉਹਨਾਂ ਤੋਂ?
ਬਿਲਕੁਲ ਨਾਰਾਜ਼, ਜੱਜ ਕੇ ਨਾਰਾਜ਼।
ਤੇ ਹੋਰ ਤੁਸੀਂ ਕੀ ਵੈਸੇ ਜੇ ਆਉਂਦੇ ਆ ਤਾਂ ਤੁਸੀਂ ਕੀ ਕੀ ਮੰਗਾਂ ਰੱਖ ਸਕਦੇ ਹੋ? ਜੇ ਕੋਈ ਵੀ ਉਮੀਦਵਾਰ ਤੁਹਾਡੇ ਕੋਲ ਆਉਂਦਾ, ਉਹਨਾਂ ਕੋਲ ਕੀ ਮੰਗਾਂ ਰੱਖੋਗੇ ਤੁਸੀਂ?
ਮੰਗਾਂ ਰੱਖਣ ਦੀ ਇਹੀ ਹੈ ਜੀ, ਪਬਲਿਕ ਨੂੰ ਤਕਲੀਫ ਨਾ ਦੇਣ, ਕੋਈ ਉਹਨਾਂ ਬਾਰੇ ਸੋਚਣ ਵੀ ਕੀ ਹੋਣਾ ਚਾਹੀਦਾ ਕੀ ਨਾ। ਖਾ ਪੀ ਕੇ ਤੁਰ ਜਾਂਦੇ ਨੇ, ਕੌਣ ਪੁੱਛਦਾ ਕਿਸੇ ਨੂੰ? ਉਹਨਾਂ ਦਾ ਹੱਕ ਬਣਦਾ ਇੱਥੇ ਆ ਕੇ ਪੁੱਛਣ ਦਾ, ਦੱਸਣ ਦਾ ਵੀ ਕੀ ਤਕਲੀਫ ਹੈ, ਕੀ ਮਰਜ਼ ਹੈ ਤੁਹਾਨੂੰ।
ਤੇ ਤੁਸੀਂ ਕਿਤੇ ਇਹ ਸੋਚਿਆ ਵੀ ਜਿਹੜੀ ਕਿਸਾਨੀ ਆ ਦਿਨੋਂ ਦਿਨ ਗ੍ਰਾਫ ਡਿੱਗਦਾ ਜਾ ਰਿਹਾ, ਪਰੰਤੂ ਜਿਹੜੇ ਕਾਰਪੋਰੇਟ ਜ਼ਿਮੀਂਦਾਰ ਨੇ ਉਹ ਅੱਪ ਹੋ ਰਹੇ ਨੇ, ਉਹਦਾ ਕੀ ਕਾਰਨ ਹੋ ਸਕਦਾ ਹੈ?
ਜੀ,
ਜਾਂ ਤੁਸੀਂ ਕਿਤੇ ਇਹ ਗੱਲ ਸਵਾਲ ਕੀਤੀ ਹੈ ਵੀ ਇਹੋ ਜਿਹੀ ਸੰਸਥਾ ਬਣਾਈ ਜਾਵੇ ਜਿਹਦੇ ਨਾਲ ਪੰਜਾਬ ਦਾ ਜਿਹੜਾ ਅਨਾਜ ਹੈ ਬਾਹਰ ਐਕਸਪੋਰਟ ਕੀਤਾ ਜਾ ਸਕੇ?
ਇਹ ਮੋਦੀ ਸਾਹਿਬ ਨਹੀਂ ਹੋਣ ਦਿੰਦੇ ਜੀ, ਇਹਨੇ ਖਰੀਦ ਛੱਡੇ ਨੇ, ਅਡਵਾਨੀਆਂ ਨੇ ਖਰੀਦ ਛੱਡਿਆ ਹੈ। ਜਿੰਨਾ ਪੈਸਾ ਹਮ ਵੋਟਾਂ 'ਤੇ ਖਰਚ ਕਰ ਰਿਹਾ, ਉਹਨਾਂ ਤੋਂ ਲੈ ਕੇ ਕਰ ਰਿਹਾ ਹੈ। ਵੱਡੇ ਵੱਡੇ ਗੋਦਾਮ ਪਾਤੇ ਉੱਥੇ ਉਹਨਾਂ ਨੇ ਵੀ ਉੱਥੇ ਸਿੱਧੇ ਸਟਾਇਆ ਕਰੋ। ਇਹ ਜ਼ਿਮੀਂਦਾਰਾਂ ਦੇ ਤਾਂ ਹੱਕ 'ਚ ਗਲ ਕੱਢਦਾ ਇਹ।
ਤੇ ਆਪਣੇ ਮਾਨਸਾ ਜ਼ਿਲ੍ਹੇ ਦੇ ਵਿੱਚ ਤੁਹਾਨੂੰ ਵੀ ਪਤਾ ਵੀ ਕੈਂਸਰ ਦੀ ਬਿਮਾਰੀ ਬਹੁਤ ਜ਼ਿਆਦਾ ਹੈ ਤੇ ਜਿਹੜਾ ਪਾਣੀ ਦਾ ਪੱਧਰ ਉਹ ਨੀਚੇ ਗਿਆ।
ਬਹੁਤ ਜ਼ਿਆਦਾ ਹੈ ਜੀ।
ਕੀ ਕਿਤੇ ਤੁਸੀਂ ਇਹਨਾਂ ਪਾਰਟੀਆਂ ਨੂੰ ਇਹ ਗੱਲ ਕੀਤੀ ਹੈ ਵੀ ਨਹਿਰੀ ਪਾਣੀ ਦਾ ਸਾਡਾ ਵਧਾਓ, ਸਾਡੀ ਨਹਿਰੀ ਪਾਣੀ, ਤਾਂ ਕਿ ਅਸੀਂ ਫਸ ਬਚ ਸਕੀਏ ਤੇ ਸਾਡੀ ਫਸਲ ਵੀ ਵਧੀਆ ਤੇ ਸਾਫ਼ ਸੁਥਰੀ ਹੋ ਸਕੇ?
ਦੇਖੋ ਜੀ, ਨਹਿਰੀ ਪਾਣੀ ਸਾਡੇ ਕੋਲੇ ਹੁਣ ਹੈਗਾ, ਇਹ ਝੂਠ ਨਹੀਂ ਮਾਰਿਆ ਜਾਂਦਾ, ਅਤੇ ਸਾਡੇ ਲੋਕਾਂ ਦੀ ਸਾਂਭਣ ਦੀ ਬੇਗਰਜੀ ਹੈ। ਠੀਕ ਹੈ ਜੀ।
ਠੀਕ ਹੈ ਬਾਪੂ ਜੀ, ਧੰਨਵਾਦ। ਬਾਪੂ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਅੱਛਾ ਬਾਪੂ ਜੀ, ਮੈਂ ਵੀ ਤੁਹਾਨੂੰ ਵੀ ਇਹੀ ਸਵਾਲ ਆ ਮੇਰੇ ਵੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਵੀ ਕੀਤਾ, ਸ਼੍ਰੋਮਣੀ ਅਕਾਲੀ ਦਲ ਬਾਦਲ ਵੀ ਖੜਾ ਹੋਇਆ, ਕਾਂਗਰਸ ਦਾ ਅਜੀਤ ਮਹਿੰਦਰ ਵੀ ਖੜਾ ਹੋਇਆ, ਆਮ ਆਦਮੀ ਪਾਰਟੀ ਦਾ ਗੁਰਮੀਤ ਸਿੰਘ ਖੁੱਡੀਆਂ ਵੀ ਖੜੇ ਹੋਏ ਨੇ। ਤੁਸੀਂ ਕੀ ਸਮਝਦੇ ਹੋ ਵੀ ਕਿਹੜੀ ਪਾਰਟੀ ਸਾਡੇ ਹਿੱਤ ਦੀ ਗੱਲ ਕਰੂਗੀ, ਕਿਹੜਾ ਉਮੀਦਵਾਰ ਸਾਡੀ ਗੱਲ ਜਾ ਕੇ ਲੋਕ ਸਭਾ ਦੇ ਵਿੱਚ ਉਠਾਊਗਾ ਤੇ ਪੰਜਾਬ ਦਾ ਕੁਛ ਭਲਾ ਕਰੂਗਾ?
ਸਾਨੂੰ ਤਾਂ ਕੋਈ ਉਹ ਨਹੀਂ ਜੀ ਇੰਨਾ ਬੋਲਦਾ ਇਹਨੂੰ ਪੁੱਛ।
ਚਲੋ ਫਿਰ ਵੀ ਤੁਸੀਂ ਤੁਸੀਂ ਵੀ ਵੋਟਰ ਹੋ, ਪਹਿਲਾਂ ਵੀ ਤੁਸੀਂ ਵੋਟਾਂ ਪਾਈਆਂ, ਹੁਣ ਵੀ ਵੋਟਾਂ ਪਾਉਣੀ।
ਹੋਰ ਵੋਟਾਂ ਦਾ ਸਪਾਈ ਜਾਂਦੇ ਆ, ਫਿਰ ਦੂਜਾ ਬਦਲ ਜਾਂਦਾ ਹੈ ਜੀ। ਜੇ ਉਹਨੂੰ ਪਾਤੀਆਂ ਤਾਂ ਦੂਜਾ ਬਦਲ ਜਾਂਦਾ। ਕੀ
ਜੇ ਤੁਹਾਡਾ ਕੋਈ ਲਾਂਭਾ ਆਇਆ ਉਹ ਵੀ ਬੋਲੋ ਵੀ ਸਾਡਾ ਆਹ ਲਾਂਭਾ ਆ।
ਲਾਂਭੀ ਨੇ ਸਾਡੇ ਸਾਰੇ, ਉਹ ਲਾਂਭੇ ਕਿਹੜਾ ਸੁਣਦਾ ਕੋਈ? ਇਹ
ਕਿਸਾਨੀ ਦੇ ਬਾਰੇ ਕਿਸੇ ਨੇ ਕੋਈ ਭਲਾ ਕੀਤਾ ਹੋਵੇ ਜਾਂ ਕੋਈ?
ਕੋਈ ਕੁਛ ਨਹੀਂ ਕਰਦਾ, ਜ਼ਿਮੀਂਦਾਰਾਂ ਨੂੰ ਲੈ ਕੇ ਵੋਟਾਂ ਬਸ ਮੁੜ ਕੇ ਇਹ ਸਾਡੇ ਬਾਰੇ ਕੋਈ ਸੋਚਦਾ ਨਹੀਂ।
ਕੀ ਤੁਸੀਂ ਆਇਆਂ ਨੂੰ ਸਵਾਲ ਕਰਦੇ ਹੋ?
ਕਰਦੇ ਅਸੀਂ ਕਿਹੜਾ ਕਰਦੇ, ਅਸੀਂ ਤਾਂ ਖੇਤ ਹੈ ਹੁਣ ਉਹਦਾ ਮੂਹਰਲੀਆਂ ਪਾਰਟੀਆਂ ਵਾਲੇ ਕਰਦੇ ਨੇ ਜਿਹੜੇ।
ਚਲੋ ਠੀਕ ਹੈ, ਠੀਕ ਹੈ। ਅੱਛਾ ਬਾਈ ਜੀ, ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਅੱਛਾ, ਤੁਹਾਡੇ ਨੂੰ ਵੀ ਇਹੀ ਸਵਾਲ ਨੇ ਵੀ ਦੇਖੋ, ਕਿਸਾਨੀ ਪੰਜਾਬ ਦੀ ਦਿਨੋਂ ਦਿਨ ਡਿੱਗਦੀ ਜਾਂਦੀ ਹੈ।
ਠੀਕ ਹੈ ਜੀ। ਡਿੱਗਦੀ ਜਾਂਦੀ ਹੈ।
ਅਸੀਂ ਖੈਰ ਫਸਲ ਨੂੰ ਵਧਾਉਣ ਦੇ ਵਾਸਤੇ ਜ਼ਹਿਰਾਂ ਵੀ ਮਿਲਾਉਣ ਲੱਗ ਗਏ, ਉਹਦੀ ਮਜਬੂਰੀ ਹੋ ਗਈ ਸਾਡੀ।
ਮਜਬੂਰੀ ਹੋ ਗਈ ਜੀ।
ਤਾਂ ਫਿਰ ਤੁਸੀਂ ਕੀ ਚਾਹੁੰਦੇ ਹੋ ਵੀ ਕਿਹੜੀ ਪਾਰਟੀ ਆਵੇ ਤੇ ਜਿਹੜੀ ਪਾਰਟੀ ਕਿਸਾਨੀ ਦਾ ਤੇ ਮਜ਼ਦੂਰ ਦਾ, ਕਿਰਤੀ ਕਿਸਾਨਾਂ ਦਾ ਤੇ ਕਿਰਤੀ ਲੋਕਾਂ ਦਾ?
ਪਾਰਟੀ ਦਾ ਜੀ ਹੁਣ ਇਹਦੇ 'ਚ ਤਾਂ ਤੁਹਾਨੂੰ ਕੀ ਦੱਸੀਏ, ਪਾਰਟੀ ਦਾ ਕੋਈ ਆ ਜੇ ਹੁਣ ਤਾਂ ਆ- ਆਪਦੇ ਢਿੱਡ ਭਰਦੇ ਨੇ ਪਹਿਲਾਂ, ਹੈਂ, ਫੇਰ ਮਾੜਾ ਮੋਟਾ ਕਰਦੇ ਨੇ।
ਤੇ ਜੇ ਉਹ ਢਿੱਡ ਭਰਦੇ ਨੇ?
ਜੇ ਤਾਹਾਂ ਇਹ ਸਰਕਾਰ ਨਾਲ ਪਾਰਟੀ ਰਲੀ ਹੋਵੇ ਫੇਰ ਤਾਂ ਕੁਛ ਨਾ ਕੁਛ ਬਣ ਸਕਦਾ। ਦੇਖੋ, ਜਿਵੇਂ ਪਹਿਲਾਂ ਇਹ ਆਪਣਾ ਸ਼੍ਰੋਮਣੀ ਅਕਾਲੀ ਦਲ ਸੀ, ਇਹ ਉਹਨਾਂ ਨਾਲ ਭਾਜਪਾ ਨਾਲ ਰਲੇ ਹੋਏ ਸੀ ਅਤੇ ਇਹ ਰਲ ਕੇ ਉਦੋਂ ਚੱਲ ਕੁਛ ਨਾ ਕੁਛ ਜਿਹੜਾ ਬਠਿੰਡੇ 'ਚ ਸ਼ੂਗਰ ਆਪਣਾ ਇਹ ਕੈਂਸਰ ਦੀ ਹਸਪਤਾਲ ਲਿਆਈ ਬਾਦਲ ਕੀ, ਇਹ ਚੱਲ ਉਹਦਾ ਐਂ ਤਾਹਾਂ ਰਲ ਕੇ ਤਾਂ ਸਰਕਾਰ ਨਾਲ ਕੰਮ ਬਣ ਸਕਦਾ, ਅਤੇ ਊਂ ਕਿੱਥੇ ਕੰਮ ਕੋਈ ਬਣਦਾ ਨਹੀਂ ਹੈਗਾ।
ਹੂੰ ਹੂੰ ਹੂੰ
ਊਂ ਤਾਂ ਜਿਹੜਾ ਬਸ ਜਿੱਤ ਗਿਆ ਮਾੜਾ ਮੋਟਾ ਕੰਮ ਕਰ ਜੂਗਾ, ਕਿਤੇ ਨਾ ਕਿਤੇ ਦਿਖਾਈ ਦੇ ਜੂਗਾ, ਅਤੇ ਪਰ ਬਣਦਾ ਕੁਛ ਨਹੀਂ।
ਅੱਛਾ, ਮੈਨੂੰ ਇੱਕ ਗੱਲ ਦੱਸੋ, ਤੁਹਾਡੇ ਬੱਚੇ ਪੜ੍ਹਦੇ ਨੇ, ਜੇ ਤੁਹਾਡੇ ਬੱਚੇ ਤੁਹਾਡੇ ਬੱਚਿਆਂ ਦੇ ਬੱਚੇ ਪੜ੍ਹਦੇ ਹੋਣਗੇ, ਕਿਤੇ ਤੁਸੀਂ ਕਿਸੇ ਨੂੰ ਇਹ ਸਵਾਲ ਕੀਤੇ ਨੇ ਵੀ ਪੰਜਾਬ ਮਾਨਸਾ ਦੇ ਵਿੱਚ ਕੋਈ ਵੱਡਾ ਇੰਸਟੀਚਿਊਟ ਜਾਂ ਵੱਡੀ ਇੰਡਰਸ ਇੰਸਟੀਚਿਊਟ ਲਿਆਂਦਾ ਜਾਵੇ ਜਿਹਦੇ ਨਾਲ ਸਾਡੇ ਬੱਚੇ ਇੱਥੇ ਪੜ੍ਹ ਸਕਣ?
ਇਹਦਾ ਜੀ ਇਹਦਾ ਕੋਈ ਨਹੀਂ ਜੀ, ਐਵੇਂ ਐਵੇਂ ਕਹੀਏ ਕਿਸੇ ਨੂੰ ਨਹੀਂ ਕਿਹਾ ਹੈਗਾ, ਆ ਕੇ ਵਗ ਜਾਂਦੇ ਨੇ ਅਤੇ ਕਿਹਾ ਹੈ ਨਹੀਂ ਕਿਸੇ ਨੇ।
ਫਿਰ ਤੁਸੀਂ ਆਪਦੀ ਜਿਹੜੀ ਚ- ਚ- ਵੋਟ ਪਾਉਣ ਦਾ ਅਧਿਕਾਰ ਹੈ, ਉਹ ਤੁਸੀਂ ਉਹਨਾਂ ਦੇ ਹੱਥ ਦੇ ਦਿੰਦੇ ਹੋ?
ਆ ਹਾਂ, ਹੋਰ ਫਿਰ ਹੱਥ ਤਾਂ ਹੀ ਦਿੰਦੇ ਆ, ਹੋਰ ਕੀ ਹੈ, ਜੇ ਉਹ ਪੁੱਛਦੇ ਹੀ ਕਰਦੇ ਨਹੀਂ ਹੈਗੇ ਕੁਛ ਹੈਂ। ਜੇ ਉਹਨਾਂ ਨੂੰ ਪੁੱਛੀਏ ਇਕੱਠੇ ਹੋ ਕੇ, ਇਕੱਠਾ ਤਾਂ ਜੀ ਕੋਈ ਹੁੰਦਾ ਨਹੀਂ, ਜੇ ਇਕੱਠੇ ਹੋਣ ਫੇਰ ਹੀ ਉਹਨਾਂ ਨੂੰ ਪੁੱਛੀਏ।
ਤੁਹਾਡੇ
ਪਹਿਲਾਂ ਉਹਨਾਂ ਨੂੰ ਸਟੇਜ 'ਤੇ ਜਦੋਂ ਬੋਲਣ ਲੱਗਦੇ ਨੇ ਉਦੋਂ ਉਹਨਾਂ ਨੂੰ ਪਹਿਲਾਂ ਪੁੱਛੇ ਵੀ ਸਾਨੂੰ ਦੱਸੋ ਕੀ ਭਾਈ ਕੋਈ ਸ- ਸਕੂਲ ਬਣਾਉਣੇ ਹੋ ਕੋਈ ਸਾਡੇ ਜਵਾਕਾਂ ਨੂੰ ਪੜ੍ਹਨ ਖਾਤਰ। ਹੁਣ ਇਹ ਤਾਂ ਟ- ਲੁਟੇਰੇ ਹੋ ਰਹੇ ਨੇ, ਦੂਜੇ ਵੀ ਹੁਣ ਜਿਹੜੇ ਪ੍ਰਾਈਵੇਟ ਹੋ ਰਹੇ ਨੇ, ਉਹ ਫੀਸਾਂ ਕਿੱਥੋਂ ਤੱਕ ਵੱਧ ਗਈਆਂ, ਅਤੇ ਮਾੜਾ ਬੰਦਾ ਤਾਂ ਜਵਾਕਾਂ ਨੂੰ ਪੜ੍ਹਾ ਨਹੀਂ ਸਕਦਾ, ਅਤੇ ਜੇ ਕੋਈ ਮਾੜਾ ਮੋਟਾ ਹੈ ਹੈ ਕਿਸੇ ਦਾ, ਉਹ ਜਵਾਕਾਂ ਨੂੰ ਜੀ ਆਪਦਿਆਂ ਨੂੰ ਪੜ੍ਹਾ ਸਕਦਾ ਅਤੇ ਨਹੀਂ ਬਸ ਹੀ ਹੈ ਜੀ।
ਅੱਛਾ, ਇੱਕ ਖੇਤੀਬਾੜੀ ਦੇ ਵਿੱਚ ਮੈਨੂੰ ਇੱਕ ਇਹ ਦੇਖਣ ਨੂੰ ਮਹਿਸੂਸ ਹੋਇਆ ਵੀ ਜਿਹੜੇ ਨੌਜਵਾਨ ਮੁੰਡੇ ਨੇ ਇਹ ਖੇਤੀਬਾੜੀ ਤੋਂ ਦੂਰ ਹੋਈ ਜਾਂਦੇ ਨੇ।
ਹਾਂਜੀ ਹਾਂ ਹਾਂਜੀ, ਦੂਰ ਜਮਾਂ ਬਿਲਕੁਲ ਦੂਰ।
ਉਹਨਾਂ ਦਾ ਉਹਨਾਂ ਦਾ ਲਗਾਓ ਕਿਉਂ ਨਹੀਂ ਬਣ ਰਿਹਾ ਖੇਤੀ ਵੱਲ?
ਪਤਾ ਨਹੀਂ ਜੀ ਕੀ ਗੱਲ ਹੈ, ਬਣਦਾ ਨਹੀਂ, ਹੋਰ ਪਾਸੇ ਤੁਰੇ ਫਿਰਦੇ ਨੇ। ਕੋਈ ਬਾਹਰ ਨੂੰ ਉੱਡਣ ਨੂੰ ਤਿਆਰ ਹੈ ਅਤੇ ਕੋਈ ਕਿਸੇ ਪਾਸੇ ਕੰਮ 'ਤੇ ਕੋਈ ਕਿਸੇ ਕੋਈ ਕਰਕੇ ਰਾਜੀ ਹੀ ਨਹੀਂ ਹੈਗਾ ਜੀ। ਜਿਹੜੇ ਨਵੇਂ ਮੁੰਡੇ ਨੇ, ਕੁਛ ਤਾਂ ਨਸ਼ਿਆਂ ਬਣੀ ਹੋ ਗਏ, ਅਤੇ ਕੁਛ ਇਹ ਬਾਹਰ ਵਗ ਗਈ ਅਤੇ ਉਹਨਾਂ ਦਾ ਕੰਮ ਜੇ ਕੋਈ ਹੈਗਾ ਤਾਂ ਉਹ ਕੰਮ ਮਣੀ ਲਗਨ ਜਮੇ ਨਹੀਂ ਕਰਦੀ।
ਹੁਣ ਤੁਸੀਂ ਨਸ਼ਿਆਂ ਦੀ ਗੱਲ ਕੀਤੀ ਹੈ, ਜਿੰਨੀਆਂ ਵੀ ਪਾਰਟੀ ਆਈਆਂ ਨੇ ਸਭ ਨੇ ਕਿਹਾ ਵੀ ਅਸੀਂ ਨਸ਼ੇ ਜਲਦੀ ਹੀ ਖਤਮ ਕਰ ਦੇਵਾਂਗੇ, ਪਰ ਹਜੇ ਤੱਕ ਨਸ਼ੇ ਖਤਮ ਨਹੀਂ ਹੋਏ।
ਹਾਂ, ਹਾਂ, ਨਾ ਜੀ ਨਾ ਨਾ, ਇਹ ਭਗਵੰਤ ਮਾਨ ਆਂਹਦਾ ਸੀ ਮੈਂ ਚਾਰ ਹਫ਼ਤਿਆਂ 'ਚ ਕਰ ਦੂੰਗਾ ਅਤੇ ਉਦੋਂ ਵੱਧ ਗਿਆ ਨਸ਼ਾ, ਘਟਿਆ ਨਹੀਂ ਹੈਗਾ।
ਉਦੋਂ ਪਹਿਲਾਂ ਤਾਂ ਕੈਪਟਨ ਅਮਰਿੰਦਰ ਸਿੰਘ ਨੇ ਸਹੁੰ ਵੀ ਖਾਧੀ ਸੀਗੀ,
ਉਹਨੇ ਵੀ ਸਹੁੰ ਖਾਧੀ ਸੀ ਗੁਟਕਾ ਸਾਹਿਬ ਦੀ, ਉਹਨੇ ਨਹੀਂ ਕੁਛ ਵੀ ਕਰਿਆ ਹੈਗਾ, ਜਮ੍ਹਾਂ ਕੱਖ ਨਹੀਂ ਕਰਿਆ।
ਫਿਰ ਤੁਸੀਂ ਉਹਨਾਂ ਨੂੰ ਸਵਾਲ ਕਰੋਗੇ ਜੋ ਹੁਣ ਆਉਣਗੇ ਤਾਂ?
ਹਾਂਜੀ, ਸਵਾਲ ਆਉਂਦੇ ਜੇ ਆ ਜਾਂਦੇ ਨੇ ਜੀ, ਪਰਾਂ ਉਹਨਾਂ ਦੀ ਵਗ ਜਾਂਦੇ ਨੇ, ਸਿੱਧੇ ਮੱਥੇ ਤਾਂ ਉਹ ਐਂ ਆਉਂਦੀ ਨਹੀਂ ਹੈਗੀ। ਜੇ ਹੁਣ ਦਸ ਕਿਸੇ ਦੋ ਚਾਰ ਬੰਦੇ ਪਰਾਂ ਇਕੱਠੇ ਕਰਦੇ, ਉੱਧਰ ਹੀ ਟੱਪ ਜਾਂਦੇ ਨੇ।
ਇਹਦਾ ਮਤਲਬ ਤਾਂ ਇਹ ਹੈ ਵੀ ਸਾਡੇ ਪਿੰਡ ਵਿੱਚ ਆਪਦੇ ਵਿੱਚ ਹੀ ਏਕਾ ਨਹੀਂ ਹੈਗਾ।
ਨਾ ਹਾਂ, ਇਹ ਵੀ ਹੈਗਾ ਜੀ, ਇਹ ਵੀ ਕੋਈ ਵੱਡੀ ਆਪਣਾ ਸ਼ੋਅ ਇਹੋ ਜਿਹੀ ਗੱਲ ਨਹੀਂ ਹੈਗੀ। ਜੇ ਪਿੰਡ ਦਾ ਏਕਾ ਹੋਵੇ, ਪਿੰਡ ਉਹਨਾਂ ਨੂੰ ਪੁੱਛ ਸਕਦਾ ਹੈ।
ਤੇ ਹੁਣ ਤੁਸੀਂ ਜੇ ਆਉਣਗੇ ਤਾਂ ਤੁਹਾਡੇ ਮਨ ਦੇ ਵਿੱਚ ਕਿਹੜੇ ਇਹੋ ਜਿਹੇ ਸਵਾਲ ਨੇ ਜਿਹੜੇ ਕਰੋਗੇ, ਜਿਹੜੇ ਤੁਹਾਡੇ
ਸਵਾਲ ਤਾਂ ਸਾਰੇ ਹੀ ਨੇ ਜੀ, ਖੇਤੀ ਵਾਲੇ ਸਵਾਲ ਵੀ ਹੈਗੇ ਅਤੇ ਜਿਹੜੇ ਨਸ਼ਿਆਂ ਵਾਲੇ ਨੇ ਇਹ ਵੀ ਹੈਗੇ ਅਤੇ ਹੋਰ ਵੀ ਸਵਾਲ ਤਾਂ ਬਹੁਤ ਜ਼ਿਆਦਾ ਨੇ, ਜੇ ਕੋਈ ਆਵੇ ਫੇਰ ਹੀ ਕਰੀਏ ਜੀ। ਹੈਂ।
ਤਾਂ ਤੁਹਾਡੇ ਤੁਹਾਡੇ ਪਿੰਡ ਦੇ ਲੀਡਰ ਵੀ ਹੋਣਗੇ, ਉਹਨਾਂ ਨੂੰ ਕਹੋ ਵੀ ਭਾਈ ਉਹਨਾਂ ਨੂੰ ਇੱਥੇ ਬੁਲਾਓ, ਸਾਡੇ ਨਾਲ ਗੱਲਬਾਤ।
ਉਹ ਲੀਡਰ ਲੂਡਰ ਜੀ ਇੱਕ ਨਹੀਂ ਖੜਦਾ ਹੈਗਾ ਜਮ੍ਹਾਂ, ਇੱਕ ਨਹੀਂ ਹੈਂ। ਲੀਡਰ ਦਾ ਸਾਰਾ ਕੋਈ ਹੈ, ਹੁਣ ਸਰਪੰਚ ਹੈ, ਉਹ ਨਹੀਂ ਕੋਈ ਆ ਕੇ ਖੜਦਾ ਹੈਗਾ। ਜੇ ਆ ਕੇ ਉਹ ਆਪਦੀ ਪਾਰਟੀ ਦਾ ਖੜ੍ਹ ਜੂ ਤਾਂ ਬੋਲਦਾ ਨਹੀਂ ਹੈਗਾ, ਬੋਲਦਾ ਵੀ ਨਹੀਂ ਹੈਗਾ ਵੀ ਆਹ ਜਾ ਭਈ ਆਹ 'ਚ ਆਹ ਨਹੀਂ ਸਾਡੇ ਹੈਗਾ, ਆਹ ਕੁਛ ਨਹੀਂ, ਸਕੂਲ ਨਹੀਂ ਸਾਡੇ, ਤੁਸੀਂ ਨਸ਼ਿਆਂ ਨੂੰ ਨਹੀਂ ਘਟਾਉਂਦੇ ਜਾਂ ਕੁਛ ਹੋਰ ਨਹੀਂ ਕਰਦੇ।
ਠੀਕ ਹੈ ਬਾਬੂ ਜੀ, ਬਹੁਤ ਵਧੀਆ ਗੱਲ ਹੈ ਤੁਹਾਡਾ ਇਸ ਤਰ੍ਹਾਂ ਦਾ।
ਹਾਂ।
ਬਾਪੂ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਅੱਛਾ, ਤੁਸੀਂ ਵੀ ਬੈਠੇ ਹੋ, ਬੜੀ ਜਿਹੜੀ ਸਾਡੀ ਵੋਟ ਆ ਬੜੀ ਅਹਿਮੀਅਤ ਹੈ ਇਹਦੀ, ਬੜੀ ਕੀਮਤ ਹੈ ਇਹਦੀ, ਕਿਉਂਕਿ ਇਹ ਇੱਕ ਵਾਰੀ ਵੋਟ ਪਾਈ ਪੰਜ ਸਾਲ ਇਹਨੇ ਕੰਮ ਕਰਨਾ ਆ।
ਹਾਂਜੀ। ਹਾਂਜੀ ਹਾਂਜੀ। ਕਰਨਾ ਜੀ ਕਰਨਾ, ਹਾਂ।
ਤਾਂ ਤੁਸੀਂ ਦੇਖ ਰਹੇ ਹੋ ਵੀ ਹੁਣ ਲੋਕ ਸਭਾ ਦੀਆਂ ਜਿਹੜੇ ਦਿੱਲੀ ਦੇ ਵਿੱਚ ਜਾ ਕੇ ਬੰਦਿਆਂ ਨੇ ਬੈਠਣਾ, ਸਾਡੀ ਆਵਾਜ਼ ਬੁਲੰਦ ਕਰਨੀ ਆ, ਤੁਹਾਨੂੰ ਕਿਹੜੀ ਪਾਰਟੀ ਲੱਗਦੀ ਹੈ ਜਾਂ ਕਿਹੜਾ ਉਮੀਦਵਾਰ ਲੱਗਦਾ ਕਿ ਪੜ੍ਹਿਆ ਲਿਖਿਆ ਉਮੀਦਵਾਰ ਹੋਣਾ ਚਾਹੀਦਾ ਹੈ, ਜਾਂ ਫਿਰ ਪਾਰਟੀ ਨੂੰ ਤੁਸੀਂ ਵੱਧ ਮੰਨਦੇ ਹੋ, ਜਾਂ ਫਿਰ ਤੁਸੀਂ ਉਹ ਸਮਝਦੇ ਹੋ ਵੀ ਨਹੀਂ ਸਾਡੇ ਜਿਹੜਾ ਸਵਾਲਾਂ ਦੇ ਜਵਾਬ ਦੇਊਗਾ ਅਸੀਂ ਉਹਨੂੰ ਵੋਟ ਪਾਉਣੀ ਹੈ?
ਉਮੀਦਵਾਰ ਤਾਂ ਜੀ ਵੋਟਾਂ ਵੇਲੇ ਤਾਂ ਸਾਰੇ ਹੀ ਕਹਿੰਦੇ ਨੇ ਅਸੀਂ ਐਂ ਕਰਾਂਗੇ, ਐਂ ਕਰਾਂਗੇ, ਅਸੀਂ ਸਵਾਲ ਉਠਾਵਾਂਗੇ ਤੁਹਾਡੇ, ਮਤਲਬ ਕੰਮ ਕਰਾਂਗੇ, ਫਿਰ ਕਰਦੇ ਨਹੀਂ ਹੈਗੇ ਜੀ। ਕਰੀਏ ਕੀ, ਫਿਰ ਤਾਂ ਹੱਥ ਹੀ ਨਹੀਂ ਆਉਂਦੇ।
ਫਿਰ ਅਗਲੇ ਜਿਵੇਂ ਹੁਣ ਪਹਿਲਾਂ ਸੀਗੇ, ਹੁਣ ਅਗਲੇ ਪੰਜ ਸਾਲ ਆ ਗਏ, ਪਿਛਲੇ ਪੰਜ ਸਾਲਾਂ ਦਾ ਹਿਸਾਬ ਮੰਗੋ ਫਿਰ ਜਿਹੜੇ ਆਉਣਗੇ।
ਹਾਂਜੀ। ਮੰਗਣ ਵੇਲੇ ਉਦੋਂ, ਕਹਿਣ ਵੇਲੇ ਕੁਛ ਹੋਰ ਹੁੰਦੇ ਆ, ਜਦੋਂ ਫਿਰ ਦੁਬਾਰੇ ਆਉਂਦੇ ਜੇ ਮੰਗਣ ਵੇਲੇ ਉਦੋਂ ਹੋਰ ਆ ਜਾਂਦੇ ਨੇ ਕੋਈ। ਫਿਰ ਉਦੋਂ ਉਹ ਤਾਂ ਸਾਵੇਂ ਬੰਦੇ ਤਾਂ ਆਉਂਦੇ ਨਹੀਂ ਹੈਗੇ ਜੀ, ਫਿਰ ਬਦਲ ਕੇ ਆ ਜਾਂਦੇ ਨੇ।
ਫਿਰ ਤੁਸੀਂ ਜਿਹੜੀ ਤੁਹਾਡੀ ਵੋਟ ਹੈ, ਫਿਰ ਤੁਸੀਂ ਉਹਦਾ ਅਧਿਕਾਰ ਜਿਹੜਾ ਹੈਗਾ ਹੈ, ਉਹ ਕਿਸ ਤਰ੍ਹਾਂ ਕਰਦੇ ਹੋ ਫਿਰ ਤੁਸੀਂ?
ਅਧਿਕਾਰ ਤਾਂ ਜੀ ਸਾਡੀ ਵੋਟ ਦੀ ਕੀਮਤ ਤਾਂ ਫਿਰ ਉਹੀ ਪਾ ਸਕਦੇ ਆ ਜੀ, ਉਹ ਪਾਉਂਦੇ ਹੀ ਨਹੀਂ। ਉਹ ਕੀਮਤ ਨਹੀਂ ਪਾਉਂਦੇ, ਜਦੋਂ ਹੱਥ ਹੀ ਨਹੀਂ ਆਉਂਦੇ ਬੰਦੇ ਨੂੰ ਦੱਸ ਫਿਰ ਕੀ ਕਰਿਆ ਕੀ ਜਾਵੇ। ਜਿਹੜੇ ਹੁਣ ਵੀ ਲੋਕਾਂ ਨੂੰ, ਆਮ ਲੋਕਾਂ ਨੂੰ ਸੁੱਖ ਰੱਖਣ ਜਾਂ ਨਸ਼ੇ ਬੰਦ ਕਰਨ, ਆਮ ਲੋਕਾਂ ਨੂੰ ਸੁੱਖ ਹੋਵੇ, ਨਸ਼ਾ ਨਹੀਂ ਕੋਈ ਉਹ ਕਰਦੇ, ਬੰਦ ਨਹੀਂ ਕਰਦੇ। ਲਗਾੜਾ ਰਾਜ ਹੋ ਰਿਹਾ, ਕੋਈ ਆ ਜੇ, ਕੋਈ ਪਾਰਟੀ ਆ ਜੇ, ਐਂ ਕਰ ਦਿਆਂਗੇ, ਐਂ ਕਰ ਦਿਆਂਗੇ, ਐਂ ਕਰਕੇ ਬਸ ਲੈ ਕੇ ਵੋਟਾਂ ਪਾਰ ਜਾਂਦੇ ਨੇ।
ਅੱਛਾ, ਇਹ ਤੁਸੀਂ ਨਸ਼ਿਆਂ ਦੀ ਫਿਰ ਗੱਲ ਕੀਤੀ ਹੈ। ਨਸ਼ਿਆਂ ਦੇ ਵਿੱਚ ਮੈਂ ਕਹਿੰਦਾ ਪਹਿਲਾਂ ਅ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਅ, ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਉੱਪਰ ਬਹੁਤ ਇਲਜ਼ਾਮ ਲੱਗੇ ਸੀ ਵੀ ਇਹਨਾਂ ਨੇ ਨਸ਼ਾ ਕੀਤਾ, ਲੇਕਿਨ ਉਸ ਤੋਂ ਬਾਅਦ ਕਾਂਗਰਸ ਆ ਗਈ, ਕਾਂਗਰਸ ਨੇ ਵੀ ਨਸ਼ਾ ਨਹੀਂ ਬੰਦ ਕਰ ਸਕੀ।
ਹਾਂਜੀ, ਹਾਂਜੀ ਹਾਂ।
ਹੁਣ ਆਮ ਆਦਮੀ ਪਾਰਟੀ ਵੀ ਆ ਗਈ।
ਨਹੀਂ ਕਰਿਆ ਜੀ। ਹਾਂਜੀ ਹਾਂ।
ਹੁਣ ਤੁਸੀਂ ਫਿਰ ਨਸ਼ੇ ਨੂੰ ਕੀ ਸਮਝਦੇ ਹੋ ਵੀ ਇਹਨਾਂ ਦੀ ਇੱਕ ਵੋਟ ਬੈਂਕ ਹੈ ਜਾਂ ਕੀ ਚੀਜ਼ ਹੈ?
ਨਸ਼ਾ ਤੇ ਇਹਨਾਂ ਦੀ ਆਮਦਨ ਹੋ ਗਈ ਜੀ, ਇਹਨਾਂ ਦੀ ਤਾਂ ਮਤਲਬ ਖੇਤੀ ਵਾਂਗੂ ਧੰਦਾ ਹੋ ਗਿਆ ਜੀ ਇਹਨਾਂ ਦਾ ਤਾਂ। ਇਸ ਦਾ ਇਹ ਉਹ ਵੇਚਦੇ ਆਮ ਲੀਡਰਾਂ ਦਾ, ਤਾਂ ਹੀ ਨਹੀਂ ਬੰਦ ਹੁੰਦਾ ਜੀ, ਨਹੀਂ ਤਾਂ ਫਿਰ ਬੰਦ ਕਰਨਾ ਜੇ ਕੰਟਰੋਲ ਹੋਵੇ, ਗੌਰਮੈਂਟ ਕੰਟਰੋਲ ਕਰੇ, ਬਸ ਕੰਟਰੋਲ ਕਰਦੀ ਨਹੀਂ।
ਜੇ ਹੁਣ ਤੁਹਾਡੇ ਉਮੀਦਵਾਰ ਆਉਣਗੇ ਤਾਂ ਤੁਸੀਂ ਉਹਨਾਂ ਨੂੰ ਕੋਈ ਸਵਾਲ ਹੈ ਜਿਹੜੇ ਕਰੋਗੇ ਵੀ?
ਸਵਾਲ ਤਾਂ ਕਰਦੇ ਆ ਜੀ ਬਥੇਰੇ ਵੀ ਨਸ਼ਾ ਤੁਸੀਂ ਬੰਦ ਕਰੋ, ਹਾਂ ਐਂ ਕਰ ਦਿਆਂਗੇ, ਬਾਹ ਕਰ ਦਿਆਂਗੇ, ਬਸ ਐਂ ਕਰਕੇ ਭੱਜ ਜਾਂਦੇ ਆ ਜੀ।
ਜਾਂ ਕੋਈ ਤੁਸੀਂ ਇੰਸਟੀਚਿਊਟ ਮੰਗਦੇ ਹੋ ਵੀ ਜਿਹਦੇ ਨਾਲ ਸਾਡੇ ਬੱਚੇ ਹੈ ਉਹ ਬਾਹਰ ਜਾਣ ਦੀ ਬਜਾਏ ਇੱਥੇ ਪੜ੍ਹਨ, ਸਾਡੀ ਨਿਗਾਹ 'ਚ ਪੜ੍ਹਨ, ਕੁਰੀਤੀਆਂ ਤੋਂ ਬਚ ਸਕਣ, ਕੋਈ ਇਹੋ ਜਿਹਾ ਸਵਾਲ ਕਰੋਗੇ ਕੋਈ?
ਬਾਹਰ ਜਾਣ ਤੋਂ ਬਗੈਰ ਸਵਾਲ ਤੋਂ ਹੀ ਕਹਿੰਦੇ ਜੀ ਅਸੀਂ ਐਂ ਕਰ ਦਿਆਂਗੇ, ਐਂ ਕਰਾਂਗੇ, ਬਾਹਰ ਜਾਣ ਨਹੀਂ ਦਿੰਦੇ ਜੀ। ਗੱਲ ਕਰ ਫੇਰ ਨਹੀਂ ਕਰਦੇ। ਉਹ ਤਾਂ ਬਿਨਾਂ ਮੰਗ ਤੋਂ ਹੀ ਕਹਿੰਦੇ ਨੇ ਜੀ ਅਸੀਂ ਬਾਹਰ ਤਾਂ ਜਵਾਕ ਜਾਣ ਹੀ ਨਹੀਂ ਦਿੰਦੇ ਹੈਗੇ, ਅਸੀਂ ਇੱਥੇ ਐਂ ਕਰ ਦਿਆਂਗੇ, ਐਂ ਬਣਾ ਦਿਆਂਗੇ, ਐਂ ਬਣਾ ਦਿਆਂਗੇ, ਪਰ ਫੇਰ ਨਹੀਂ। ਬਸ ਇਕੱਲਾ ਕਹਿਣ ਕਹਿਣ ਵਾਲੀ ਆ, ਊਂ ਕੋਈ ਉਹ
ਤੇ ਇਹਦਾ ਮਤਲਬ ਫਿਰ ਤੁਸੀਂ ਵੋਟ ਜਿਹੜੀ ਪਾਉਂਦੇ ਹੋ ਬਿਨਾਂ ਬਿਨਾਂ ਸੋਚੇ ਸਮਝੇ ਜਾਂ ਕਿਸੇ ਦੇ ਕਹਿਣ ਤੇ ਪਾ ਦਿੰਦੇ ਹੋ?
ਬਸ ਕੋਈ ਮਾੜਾ ਮੋਟਾ ਦੇਖ ਕੇ ਜੇ ਕੋਈ ਮਨ ਨੂੰ ਆਪਦੇ ਵੀ ਆਹ ਲੋਟ ਜੇ ਹੋਊਗਾ, ਬਸ ਉਹਨੂੰ ਪਾ ਦੇਣਾ ਜੀ, ਹੋਰ ਤਾਂ ਲੋਟ ਕੋਈ ਵੀ ਨਹੀਂ ਹੈਗਾ ਇੱਥੇ ਜੀ।
ਠੀਕ ਹੈ ਜੀ, ਧੰਨਵਾਦ ਬਾਈ ਜੀ।
ਹਾਂਜੀ ਹਾਂ ਹਾਂ।
ਕੋਲ ਕੋਈ ਨਹੀਂ, ਕੋਈ ਨਹੀਂ ਹੈ, ਕੀ ਗੱਲ, ਚਲੋ ਠੀਕ ਹੈ। ਮੈਂ ਇਹ- ਤਾਂ ਦੋਸਤੋ, ਅਸੀਂ ਲੋਕ ਸਭਾ ਹਲਕਾ ਬਠਿੰਡਾ ਦੇ ਜ਼ਿਲ੍ਹਾ ਮਾਨਸਾ ਦੇ ਵਿੱਚ, ਵਿਧਾਨ ਸਭਾ ਹਲਕਾ ਮਾਨਸਾ ਦੇ ਵਿੱਚ ਪਿੰਡ ਬਰਨਾਲੇ ਵਿੱਚ ਆਏ ਸੀ।
ਪੁੱਛ ਲਓ ਜੀ ਇੱਧਰ।
ਇਹਨਾਂ ਦੇ ਵੱਖੋ ਵੱਖਰੇ ਆਪਣੇ ਆਪਣੇ ਬਿਆਨ ਨੇ ਔਰ ਇਹ ਸਾਰੀਆਂ ਪਾਰਟੀਆਂ ਤੋਂ ਹੀ ਨਾਰਾਜ਼ ਨੇ, ਪਰ ਇਹਨਾਂ ਦਾ ਕਹਿਣਾ ਹੈ ਵੀ ਸਾਡੇ ਵਾਸਤੇ ਜਿਹੜਾ ਵੀ ਕੋਈ ਆਉਂਦਾ ਉਹ ਨਸ਼ਿਆਂ ਨੂੰ, ਫਸਲ ਨੂੰ ਤੇ ਧਿਆਨ ਦੇਵੇ ਤਾਂ ਹੀ ਅਸੀਂ ਕੁਝ ਸੰਤੁਸ਼ਟੀ ਪ੍ਰਾਪਤ ਕਰਦਾ। ਹੁਣ ਇਹ ਇੱਕ ਤਰੀਕ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਕਿਹੜਾ ਉਮੀਦਵਾਰ ਜਿੱਤ ਕੇ ਲੋਕ ਸਭਾ ਦੇ ਵਿੱਚ ਦਿੱਲੀ ਜਾ ਕੇ ਇਸ ਹਲਕੇ ਦੀ ਗੱਲ ਕਰੇਗਾ।